ਅੱਜ ਬਹੁਤ ਹੀ ਇੰਪੋਰਟੈਂਟ ਵਿਸ਼ਾ ਲੈ ਕੇ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਜਿਹਦੇ ਵਿੱਚ ਕਿ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਹੜਾ ਅਮਰੀਕਾ ਦੇ ਉਸ ਫੈਸਲੇ ਤੇ ਜਿਹੜਾ ਟੈਰਿਫ ਉਹਨਾਂ ਨੇ 25 ਤੋਂ ਵਧਾ ਕੇ ਫਿਰ 50% ਕੀਤਾ ਹੈ, ਉਸ ਦੇ ਉੱਤੇ ਜਿਹੜਾ ਆਪਣੇ ਦੇਸ਼ ਦਾ ਸਟੈਂਡ ਹੈ, ਆਪਣੀ ਪਾਰਟੀ ਦਾ ਸਟੈਂਡ ਹੈ, ਉਹ ਉਹਨਾਂ ਨੇ ਬੜਾ ਕਲੀਅਰ ਕੱਟ ਤੇ ਸਾਫ਼ ਸ਼ਬਦਾਂ ਦੇ ਵਿੱਚ ਲੋਕਾਂ ਨੂੰ, ਸਾਰੀ ਦੁਨੀਆ ਨੂੰ ਜਗ ਜ਼ਾਹਿਰ ਕੀਤਾ। ਸਾਰਿਆਂ ਨਾਲੋਂ ਵੱਡੀ ਗੱਲ ਕੀ ਸੀ ਵੀ ਅਮਰੀਕਾ ਦਾ, USA ਦਾ ਬਹੁਤ ਵੱਡਾ ਦਬਾਅ ਸੀ। ਗੱਲ ਕਰਦੇ ਸੀ ਰਸ਼ੀਆ ਦੇ ਤੇਲ ਦੀ, ਪਰ ਉਹਦੇ ਪਿੱਛੇ ਲੁਕਿਆ ਹੋਇਆ ਜਿਹੜਾ ਸਵਾਲ ਸੀ, ਉਹ ਇਹ ਸੀ ਵੀ ਜਿਹੜੀ ਉਹਨਾਂ ਦੀ ਐਗਰੀਕਲਚਰ ਦੇ ਨਾਲ ਲੱਗਦਾ ਜਿਹੜਾ ਸਾਰਾ ਜੋ ਉਹ ਭੇਜਦੇ ਨੇ, ਉਹ ਉਸ ਦੇ ਉੱਤੇ ਕਹਿੰਦੇ ਸੀ ਸਾਡਾ ਟੈਰਿਫ ਘਟਾਓ। ਜਿਹੜਾ ਫੋਰ ਐਗਜ਼ਾਮਪਲ ਅਸੀਂ ਦੁੱਧ ਆ, ਸਾਡੇ ਜਿਹੜੇ ਕਿਸਾਨਾਂ ਦੇ ਨਾਲ ਇਹ ਮਿਲੀ ਹੋਈ ਸਾਰੀ ਗੱਲਬਾਤ ਸੀ, ਕਿਉਂਕਿ ਕਿਸਾਨੀ ਤੇ ਸਿੱਧਾ ਅਸਰ ਪੈਂਦਾ ਸੀ। ਅੱਜ ਜੇ ਕੋਈ ਦੁੱਧ ਦਾ ਉਤਪਾਦਨ ਕਰਦਾ ਹੈ, ਤੇ ਉਹਦੇ ਵਿੱਚ ਉਹ ਕਰਦੇ ਨੇ ਜਿਨ੍ਹਾਂ ਦੇ ਬਹੁਤ ਛੋਟੇ, ਕਈ ਵਾਰ ਜਿਨ੍ਹਾਂ ਦੀ ਜ਼ਮੀਨ ਨਹੀਂ, ਉਹਨਾਂ ਨੇ 8-8, 10-10 ਪਸ਼ੂ ਰੱਖੇ ਨੇ ਤੇ ਉਹ ਦੁੱਧ ਦੇ ਵਪਾਰ ਤੋਂ ਆਪਣਾ ਘਰ ਦਾ ਡੇਲੀ ਜਿਹੜਾ ਹੈ ਉਹ ਜਿਹੜਾ ਹੈ ਕਾਰੋਬਾਰ ਚਲਾਉਂਦੇ ਆ। ਉਸ ਤੇ ਸਾਰਾ ਦੁੱਧ, ਤੁਹਾਨੂੰ ਪਤਾ ਵੀ ਜਿਹੜਾ ਆਮ ਦੁੱਧ ਹੈ ਜਿਹੜਾ ਅਸੀਂ ਪੀਂਦੇ ਆ, ਉਹ ਤਾਂ ਰੋਜ਼ ਦਾ ਰੋਜ਼ ਉਹਦੀ ਵੀ ਅਸੀਂ ਪੂਰਤਾ ਨਹੀਂ ਕਰ ਸਕਦੇ। ਤੇ ਜਿਹੜਾ ਮਿਲਕ ਪਾਊਡਰ ਬਣਦਾ, ਇਹ ਜ਼ਿਆਦਾ ਅਮਰੀਕਾ ਤੋਂ ਇਹ ਆਉਂਦਾ ਹੈ ਭਾਰਤ ਦੇ ਵਿੱਚ, ਚਾਹੇ ਉਹ ਮੱਕੀ ਹੈ, ਚਾਹੇ ਉਹ ਜਿੰਨੀਆਂ ਕਿਸਾਨੀ ਦੇ ਪ੍ਰਤੀ ਜਿਹੜੀਆਂ ਚੀਜ਼ਾਂ ਨੇ, ਉਹਨਾਂ ਦੇ ਜਿਹੜੇ ਸੰਦ ਨੇ, ਜਾਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਤੇ USA ਦੇ ਪ੍ਰਧਾਨ ਮੰਤਰੀ ਟਰੰਪ, ਪ੍ਰੈਜ਼ੀਡੈਂਟ ਟਰੰਪ ਜੀ ਨੇ, ਉਹਨਾਂ ਦਾ ਮਕਸਦ ਸੀ ਵੀ ਸਾਡਾ ਜਿਹੜਾ ਇਹ ਤੇ ਤੁਸੀਂ ਆਪਣਾ ਟੈਰਿਫ ਘਟਾਓ, ਤੇ ਤਾਂ ਕਿ ਜੇ ਅਸੀਂ ਟੈਰਿਫ ਘਟਾ ਲੈਂਦੇ ਤੇ ਉਹਨਾਂ ਦੀ ਸਾਰੀਆਂ ਜਿੰਸਾਂ ਫਲੱਡ ਕਰਦੀਆਂ ਇੰਡੀਆ ਦੇ ਵਿੱਚ, ਤੇ ਅੱਜ ਆਪਣੀ ਕਿਸਾਨੀ ਜਿਹੜੀ ਸੀ ਇਹ ਰੁਲ ਜਾਣੀ ਸੀ। ਤੇ ਮੋਦੀ ਜੀ ਨੇ ਬੜਾ ਕਲੀਅਰ ਸ਼ਬਦਾਂ 'ਚ ਕਿਹਾ ਵੀ ਮੈਂ ਭਾਰਤ ਦਾ ਸਟੈਂਸ ਇਹ ਦੱਸਣਾ ਚਾਹੁੰਦਾ ਵੀ ਅਸੀਂ ਆਪਣੀ ਕਿਸਾਨੀ ਦੇ ਲਈ ਬਿਲਕੁਲ ਡਟ ਕੇ ਖੜ੍ਹੇ ਹਾਂ। ਸਾਡੇ ਰੀੜ੍ਹ ਦੀ ਹੱਡੀ ਸਾਡੀ ਕਿਸਾਨੀ ਹੈ, ਸਾਡੇ ਅੰਨਦਾਤਾ ਕਿਸਾਨ ਨੇ। ਅਸੀਂ ਇਹਦਾ ਸਾਹਮਣਾ ਹਰ ਢੰਗ ਨਾਲ ਕਰਨ ਨੂੰ ਤਿਆਰ ਆ, ਕਿਉਂਕਿ ਹਿੰਦੁਸਤਾਨ ਸਕਸ਼ਮ ਹੈ ਤਾਂ ਕਿ ਆਪਣੀ ਗੱਲਬਾਤ ਤੇ ਆਪਣਾ ਸਟੈਂਸ ਨੂੰ ਪੂਰਾ ਰੱਖ ਸਕੇ। ਅਸੀਂ ਬਿਲਕੁਲ ਟਰੰਪ ਦੇ ਅੱਗੇ ਜਾਂ USA ਦੇ ਉਸ ਪ੍ਰੈਸ਼ਰ ਦੇ ਅੱਗੇ ਬਿਲਕੁਲ ਝੁਕੇ ਨਹੀਂ। ਔਰ ਅਸੀਂ ਆਪਣੀ ਇਹਦੇ ਨਾਲ ਮੋਦੀ ਜੀ ਦੀ ਜਿਹੜੀ ਇੱਕ ਲਾਈਨ ਹੈ, ਉਹਨਾਂ ਨੇ ਕਿਹਾ ਵੀ ਮੈਂ ਆਪਣਾ ਪਰਸਨਲ ਮੇਰਾ ਨੁਕਸਾਨ ਹੋ ਸਕਦਾ, ਕਿਸੇ ਤਰੀਕੇ ਨਾਲ ਹੋ ਸਕਦਾ, ਪਰ ਮੈਂ ਆਪਣੇ ਦੇਸ਼ ਦਾ ਨੁਕਸਾਨ ਕਤਈ ਵੀ ਬਰਦਾਸ਼ਤ ਨਹੀਂ ਕਰਾਂਗਾ। ਔਰ ਇਸ ਦੇ ਨਾਲ ਜਿਹੜਾ ਹੈ ਉਹਨਾਂ ਨੇ ਆਪਣੀ ਜਿਹੜਾ ਟਰੰਪ ਦਾ ਇਹ ਤੁਸੀਂ ਦੇਖੋ ਗੱਲ ਚੱਲ ਰਹੀ ਹੈ ਵੀ ਉਹ ਬਾਰ-ਬਾਰ ਸਾਡੇ ਤੇ ਜਿਹੜਾ ਹੈ ਨਾ ਆਪਣਾ ਉਹ ਵਧਾ ਰਿਹਾ ਪ੍ਰੈਸ਼ਰ ਨੂੰ। ਕਦੀ ਉਹ ਜਿਹੜੇ ਪਾਕਿਸਤਾਨ ਦਾ ਜਰਨੈਲ ਹੈ ਆਸਿਮ ਮੁਨੀਰ, ਦੁਬਾਰਾ ਬੁਲਾਇਆ ਜਾ ਰਿਹਾ ਹੈ। ਕਿਉਂ? ਵੀ ਇੰਡੀਆ ਨੂੰ ਕਿਸੇ ਤਰੀਕੇ ਨਾਲ ਪ੍ਰੈਸ਼ਰਾਈਜ਼ ਕੀਤਾ ਜਾਏ ਵੀ ਅਮਰੀਕਾ ਦੇ ਜਿਹੜੇ ਇਹਨਾਂ ਚੀਜ਼ਾਂ ਦੇ ਉੱਤੇ ਤੁਸੀਂ ਆਪਣੀ ਡਿਊਟੀ ਘਟਾ ਕੇ ਉਹ ਸਾਨੂੰ ਮੌਕਾ ਦਿਓ। ਦੇਖੋ, ਕਿਸਾਨ ਹਮੇਸ਼ਾ ਅਸੀਂ ਇੱਕ ਗੱਲ ਕੀਤੀ ਹੈ, ਭਾਰਤੀ ਜਨਤਾ ਪਾਰਟੀ ਨੇ, ਚਾਹੇ ਲੈਂਡ ਪੂਲਿੰਗ ਦਾ ਮਸਲਾ ਆਇਆ, ਚਾਹੇ ਜਿਹੜੀ ਵੀ ਗੱਲ ਹੈ, ਅਸੀਂ ਆਪਣੀ ਕਿਸਾਨੀ ਦੇ ਨਾਲ ਕਤਈ ਵੀ ਸਮਝੌਤਾ ਨਹੀਂ ਕਰ ਸਕਦੇ। ਔਰ ਇਹ ਇੱਕ ਗੱਲ ਹੈ ਵੀ ਜਿਹਦੇ ਵਿੱਚ ਕਿਸਾਨ ਭਰਾਵਾਂ ਨੂੰ ਪੰਜਾਬ ਤੋਂ ਇਲਾਵਾ ਸਾਰੇ ਭਾਰਤ ਨੂੰ ਇਹ ਸਮਝਣਾ ਚਾਹੀਦਾ ਵੀ ਇਹ ਇੱਕ ਲੀਡਰਸ਼ਿਪ ਕੁਆਲਿਟੀ ਹੈ। ਹੋ ਸਕਦਾ ਸੀ ਕੋਈ ਮਾੜਾ ਲੀਡਰ ਹੁੰਦਾ ਤੇ ਉਹ ਉਹਨਾਂ ਅੱਗੇ ਝੁਕ ਵੀ ਜਾਂਦਾ ਇਸ ਗੱਲ ਤੇ, ਪਰ ਮੋਦੀ ਜੀ ਨੇ ਜਿਹੜਾ ਆਪਣਾ ਸਟੈਂਸ ਵਰਲਡ ਓਵਰ ਦੁਨੀਆ ਨੂੰ ਇਹ ਦੱਸਿਆ ਵੀ ਭਾਰਤ ਆਤਮ ਨਿਰਭਰ ਹੈ, ਭਾਰਤ ਕਿਸੇ ਅੱਗੇ ਝੁਕਣ ਵਾਲਾ ਨਹੀਂ, ਸਾਨੂੰ ਕਿਸੇ ਦੀ ਲੋੜ ਨਹੀਂ, ਅਸੀਂ ਕਿਸੇ ਦੇ ਕੀਤੇ ਹੋਏ ਡਿਕਟੇਟ ਤੇ ਨਹੀਂ ਚੱਲਣਾ। ਅਸੀਂ ਨਾ ਟੈਰਿਫ, ਤੁਸੀਂ ਜਿੰਨਾ ਮਰਜ਼ੀ ਟੈਰਿਫ ਵਧਾਣਾ ਵਧਾ ਲਓ, ਅਸੀਂ ਆਪਣੀਆਂ ਚੀਜ਼ਾਂ ਆਪਣਾ ਜਿਹੜਾ ਸਾਡੇ ਕੋਲ ਆਪਣੀ ਕਮੋਡਿਟੀਜ਼ ਬਹੁਤ ਨੇ, ਅਸੀਂ ਆਪ ਭਾਰਤ ਵਿੱਚ ਉਹ ਚੀਜ਼ਾਂ ਬਣਾਉਂਦੇ ਹਾਂ। ਸੋ ਇਹਦੇ ਨਾਲ ਜਿਹੜਾ ਇੱਕ ਮੈਸੇਜ ਗਿਆ, ਇੱਕ ਅਮਰੀਕਾ ਨੂੰ ਮੈਸੇਜ ਗਿਆ, ਰਸ਼ੀਆ ਨੂੰ ਮੈਸੇਜ ਗਿਆ, ਚੀਨ ਨੂੰ ਮੈਸੇਜ ਗਿਆ, ਪਾਕਿਸਤਾਨ ਨੂੰ ਮੈਸੇਜ ਗਿਆ, ਵਰਲਡ ਓਵਰ ਮੈਸੇਜ ਗਿਆ, ਉਹਦੇ ਵਿੱਚ ਭਾਰਤ ਦੀ ਬਹੁਤ ਇੱਜ਼ਤ ਵਧੀ ਹੈ, ਮੋਦੀ ਜੀ ਦਾ ਕੱਦ ਵਧਿਆ ਔਰ ਅਸੀਂ ਸਾਰੇ ਇਸ ਗੱਲ ਦਾ ਮਾਣ ਮਹਿਸੂਸ ਕਰਦੇ ਹਾਂ ਵੀ ਸਾਡੀ ਜਿਹੜੀ ਲੀਡਰਸ਼ਿਪ ਹੈ, ਸਾਡੇ ਕੋਲ ਜਿਹੜੇ ਲੀਡਰ ਨੇ ਮੋਦੀ ਜੀ ਵਰਗੇ ਔਰ ਉਹਨਾਂ ਦੀ ਸਾਰੀ ਟੀਮ, ਉਹਨਾਂ ਨੇ ਭਾਰਤ ਦਾ ਬਹੁਤ ਜ਼ਿਆਦਾ ਮਾਣ ਵਧਾਇਆ। ਔਰ ਦੇਖੋ ਤੁਸੀਂ, ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ ਜਿੰਨਾ ਵੀ ਟ੍ਰੇਡ ਹੈਗਾ, ਜਿਹੜਾ ਐਨੀਮਲ ਟ੍ਰੇਡ ਹੈ, ਚਾਹੇ ਉਹ ਮੀਟ ਕਿਸੇ ਚੀਜ਼ ਦਾ, ਉਹਨਾਂ ਨੇ ਇੱਕ ਗੱਲ ਦੀ ਕਲੈਰਿਟੀ ਕੀਤੀ ਵੀ ਅਸੀਂ ਗਊ ਮਾਸ ਕਿਸੇ ਚੀਜ਼ ਤੇ ਵੀ ਇੱਥੇ ਕੰਪਰੋਮਾਈਜ਼ ਨਹੀਂ ਕਰਾਂਗੇ। ਸਾਡਾ ਦੇਸ਼, ਅਸੀਂ ਗਊ ਮਾਤਾ ਦੀ ਰੱਖਿਆ ਔਰ ਉਹਨਾਂ ਦੀ ਇੱਜ਼ਤ ਕਰਦੇ ਹਾਂ। ਸੋ ਅਸੀਂ ਇਹਨਾਂ ਚੀਜ਼ਾਂ ਦੀ ਕਮੋਡਿਟੀ ਬਿਲਕੁਲ ਹੀ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਕੋਈ ਟੈਰਿਫ ਨੂੰ ਬਰਦਾਸ਼ਤ ਨਹੀਂ ਕਰਾਂਗੇ। ਸੋ ਇਹ ਇੱਕ ਚੀਜ਼ ਜਿਹੜੀ ਹੈ ਇੱਕ ਭਾਰਤ ਦੀ, ਉਹਨਾਂ ਨੇ ਆਪਣੀ ਜਿਹੜੀ ਸਟੈਂਸ ਹੈ, ਉਹਨਾਂ ਨੇ ਆਪਣਾ ਜਿਹੜਾ ਮਨ ਦਾ ਵਿਚਾਰ ਹੈ, ਜਿਹੜੀ ਪਾਰਟੀ ਦਾ ਮਨ ਦਾ ਵਿਚਾਰ ਹੈ, ਉਹ ਸਾਰੀ ਦੁਨੀਆ ਸਾਹਮਣੇ ਰੱਖਿਆ। ਔਰ ਮੈਂ ਇਹ ਸਮਝਣਾ ਵੀ ਕਿਸਾਨ ਭਰਾਵਾਂ ਨੂੰ, ਜਿਹੜੇ ਮੇਰੇ ਦੇਸ਼ ਦੇ ਕਿਸਾਨ ਵੀਰ ਨੇ, ਉਹਨਾਂ ਨੂੰ ਅੱਜ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਤੁਹਾਨੂੰ ਮੋਦੀ ਜੀ ਕਦੀ ਵੀ ਕਿਸਾਨ ਨੂੰ ਘਾਟਾ ਨਹੀਂ ਪੈਣ ਦੇਣਾ। ਚਾਹੇ ਉਹ ਸਵਾਮੀਨਾਥਨ ਜੀ ਦਾ ਚੰਦ ਦਿਨ ਪਹਿਲੇ ਅਸੀਂ ਪ੍ਰੋਗਰਾਮ ਕੀਤਾ, ਉਸ ਦੇ ਵਿੱਚ ਉਹਨਾਂ ਦਾ ਦਿੱਤੇ ਹੋਏ, ਦਰਸਾਏ ਹੋਏ ਮਾਰਗ ਤੇ ਚੱਲਣ ਦੀ ਗੱਲ ਕੀਤੀ ਹੈ। ਹੌਲੀ ਹੌਲੀ ਅਸੀਂ ਪੰਜਾਬ ਦੇ ਕਿਸਾਨੀ ਲਈ ਵੀ, ਪੰਜਾਬ ਲਈ ਵੀ ਅਸੀਂ ਬਹੁਤ ਕੁਝ ਕਰਨਾ ਚਾਹੁੰਦੇ ਹਾਂ। ਵਕਤ ਤੇ ਤੇ ਸਮੇਂ ਤੇ ਆ ਕੇ ਗੱਲ ਕਰਾਂਗੇ। ਤੇ ਮੇਰੀ ਮੁਬਾਰਕ ਹੈ, ਮੈਂ ਸਮਝਦਾ ਮੋਦੀ ਜੀ ਵਰਗੇ ਇਹੋ ਜਿਹੇ ਜਿਹੜਾ ਤਗੜਾ ਸਟੈਂਸ ਲੈਣਾ ਔਰ ਦੇਸ਼ ਦਾ ਜਿਹੜਾ ਸਟੈਂਸ ਦੁਨੀਆ ਭਰ 'ਚ ਰੱਖਣਾ, ਉਹ ਇਸ ਚੀਜ਼ ਦੇ ਅਸੀਂ ਕਾਇਲ ਹਾਂ ਔਰ ਇਸ ਚੀਜ਼ ਨੂੰ ਉਹਨਾਂ ਨੂੰ ਸਲੂਟ ਕਰਦੇ ਹਾਂ। ਔਰ ਇਹਦੇ ਨਾਲ ਮੈਂ ਸਾਰੇ ਜਿਹੜੇ ਆਪਣੇ ਪੱਤਰਕਾਰ ਭਰਾਵਾਂ ਨੂੰ ਇਹ ਵੀ ਇਸ ਗੱਲ ਦਾ ਦੱਸਣਾ ਚਾਹੁੰਦਾ ਵੀ ਭਾਰਤੀ ਜਨਤਾ ਪਾਰਟੀ ਆਪਣੇ ਜਿਹੜਾ ਸਾਡਾ ਫਰਜ਼ ਬਣਦਾ ਹੈ, ਚਾਹੇ ਉਹ ਲੈਂਡ ਪੂਲਿੰਗ ਤੇ ਵੀ ਹੈਗਾ, ਅਸੀਂ ਆਪਣੇ ਪ੍ਰੋਗਰਾਮਸ ਸਾਰੇ ਪੰਜਾਬ ਦੇ ਵਿੱਚ ਕਰ ਰਹੇ ਹਾਂ। ਜਿੱਥੇ ਜਿੱਥੇ ਵੀ ਜ਼ਮੀਨਾਂ ਅਕਵਾਇਰ ਹੋ ਰਹੀਆਂ ਨੇ, ਉੱਥੇ ਉੱਥੇ ਅਸੀਂ ਉਹਨਾਂ ਕਿਸਾਨ ਭਰਾਵਾਂ ਦੇ ਜਾ ਕੇ, ਉਸ ਜਗ੍ਹਾ ਜਾ ਕੇ ਆਪਣੇ ਜਿਹੜੇ ਸਾਰੇ ਵੱਡੇ ਪ੍ਰੋਗਰਾਮ ਕਰਾਂਗੇ ਉਹਨਾਂ ਨਾਲ, ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਡੱਸ ਨਹੀਂ ਲੱਗਣ ਦਾਂਗੇ। ਸੋ ਇਹ ਬੇਸਿਕ ਸਾਡਾ ਇੱਕ ਅੱਜ ਦਾ ਜਿਹੜਾ ਸਾਡਾ ਵਿਸ਼ਾ ਸੀ, ਜਿਹੜੀ ਅੱਜ ਦੀ ਸਾਡੀ ਪ੍ਰੈਸ ਕਾਨਫਰੰਸ ਹੈ, ਉਹ ਇਸ ਦੇ ਬਾਰੇ ਸੀ ਵੀ ਟੈਰਿਫ ਜਿੰਨਾ ਮਰਜ਼ੀ ਕੋਈ ਵਧਾਉਂਦਾ ਫਿਰੇ, ਅਸੀਂ ਕਦੀ ਵੀ ਕੰਪਰੋਮਾਈਜ਼ ਨਹੀਂ ਕਰਾਂਗੇ ਵੀ ਸਾਡਾ ਐਗਰੀਕਲਚਰ, ਸਾਡਾ ਕਿਸਾਨੀ, ਸਾਡੇ ਐਗਰੀਕਲਚਰ ਨਾਲ ਸੰਬੰਧਿਤ ਜਿਹੜੀਆਂ ਵੀ ਵਸਤੂਆਂ ਨੇ, ਉਹ ਅਮਰੀਕਾ ਇਹ ਸੋਚੇ ਵੀ ਅਸੀਂ ਨੁਆ ਕੇ ਇਸ ਚੀਜ਼ ਤੇ ਅਸੀਂ ਇੰਡੀਆ 'ਚ ਫਲੱਡ ਕਰ ਦਈਏ, ਬਿਲਕੁਲ ਨਹੀਂ। ਅਸੀਂ ਆਪਣੇ ਕਿਸਾਨਾਂ ਨਾਲ ਖੜੇ ਹਾਂ। ਆਪਣੀ ਛੋਟੀ ਦੁਕਾਨਦਾਰ ਜਿਹੜੇ ਨੇ, ਜਿਹੜੇ ਇਸ ਟ੍ਰੇਡ ਦੇ ਵਿੱਚ ਨੇ, ਕਮੋਡਿਟੀਜ਼ ਨਾਲ ਡੀਲ ਕਰਦੇ ਆ, ਅਸੀਂ ਉਹਨਾਂ ਨਾਲ ਖੜੇ ਆ। ਔਰ ਭਾਰਤ ਔਰ ਭਾਰਤੀ ਜਨਤਾ ਪਾਰਟੀ ਹਮੇਸ਼ਾ ਆਪਣੇ ਦੇਸ਼ ਦੇ ਲਈ ਹਮੇਸ਼ਾ ਆਪਣੀ ਆਵਾਜ਼ ਬੁਲੰਦ ਕਰੇਗਾ ਔਰ ਕਤਈ ਵੀ ਇਹੋ ਜਿਹੇ ਜਿਹੜੇ ਸਾਡੇ ਤੇ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਸੀਂ ਬਿਲਕੁਲ ਉਸ ਦਬਾਅ ਥੱਲੇ ਨਹੀਂ ਆਵਾਂਗੇ।
ਬਾਜਵਾ ਜੀ, ਇੰਡਸਟਰੀਅਲ ਐਸੋਸੀਏਸ਼ਨ ਵੱਲੋਂ ਇਹ ਕਲੀਅਰ ਕੀਤਾ ਗਿਆ ਸੀਗਾ ਕਿ ਕਿਸਾਨੀ ਦਾ ਇੰਨਾ ਰੌਲਾ ਨਹੀਂ ਹੈਗਾ, ਜਦਕਿ ਜਿਹੜਾ ਮੇਨ ਰੌਲਾ ਹੈ ਉਹ ਵਹੀਕਲਸ ਦੇ ਉੱਪਰ ਟੈਕਸ ਲਾਉਣ ਦਾ ਰੌਲਾ ਹੈਗਾ, ਕਿ ਇੰਡੀਆ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਟੈਕਸ ਜਿਹੜਾ ਵਹੀਕਲਸ ਦੀ ਇੰਪੋਰਟ ਤੇ ਲੱਗਦਾ ਹੈਗਾ, ਜਿਹਦੇ ਕਰਕੇ ਇੱਥੇ ਵੀ ਲੋਕਾਂ ਨੂੰ ਵਹੀਕਲ ਜਿਹੜੀ ਮਹਿੰਗੀ ਮਿਲਦੀ ਹੈ ਤੇ ਉਹ ਉਸੇ ਜਿਹੜੇ ਕੰਟੈਕਸਟ ਦੇ ਵਿੱਚ ਇਹ ਟੈਰਿਫ ਹੈ ਉਹ ਇਨਕਰੀਜ਼ ਕੀਤਾ ਗਿਆ ਹੈ। ਇਹ ਬੈਨੀਫਿਟਸ ਜਿਹੜੇ ਲੋਕਲ ਮੈਨੂਫੈਕਚਰਰਸ ਨੂੰ ਪਹੁੰਚਾਉਣ ਵਾਸਤੇ ਕੀਤਾ।
ਨਹੀਂ, ਬਿਲਕੁਲ ਗਲਤ ਹੈ। ਤੁਹਾਨੂੰ ਚੰਦ ਦਿਨ ਪਹਿਲੇ ਸਾਡਾ ਇੰਗਲੈਂਡ ਦੇ ਪ੍ਰਾਈਮ ਮਿਨਿਸਟਰ ਨਾਲ ਟ੍ਰੇਡ ਅਸੀਂ ਉੱਥੇ ਸਾਈਨ ਕੀਤਾ। ਜਿੰਨੀਆਂ ਵੀ ਇੰਗਲੈਂਡ ਦੀਆਂ ਵਾਹੀਕਲਸ ਨੇ, ਉਹਨਾਂ ਨੇ ਬਿਲਕੁਲ ਉਹਦਾ ਉਹ ਕੱਟ ਕਰ ਦਿੱਤੀ ਹੈ। ਸਾਨੂੰ ਸਸਤੀਆਂ ਜਿਹੜੀਆਂ ਚੀਜ਼ਾਂ, ਸਾਨੂੰ ਇੱਕ ਗੱਡੀ ਸੀ ਜਿਹੜੀ ਯੂਕੇ ਮੈਨੂਫੈਕਚਰਡ ਹੈ, ਉਹ ਤੇ 350% ਸਾਡੇ ਟੈਕਸ ਲੱਗਦਾ ਸੀ, ਉਹ ਬਿਲਕੁਲ ਜ਼ੀਰੋ ਕਰਤਾ। ਉਹਦੇ ਨਾਲ ਕੀ ਹੋਇਆ ਵੀ ਸਾਡੇ ਸਗੋਂ ਗੱਡੀਆਂ ਸਸਤੀਆਂ ਹੋਈਆਂ ਨੇ ਔਰ
ਯੂਕੇ ਦਾ
ਨਹੀਂ, ਯੂਐਸ ਤੇ ਜੋ ਦੇਖੋ, ਯੂਐਸ ਨੂੰ ਯੂਐਸ ਦੇ ਪਿੱਛੇ ਬੋਲਦਾ ਹੈ ਰਸ਼ੀਅਨ ਆਇਲ। ਉਹ ਇਹ ਬਾਰ-ਬਾਰ ਇਹ ਚਾਹੁੰਦੇ ਨੇ ਵੀ ਰਸ਼ੀਆ ਦਾ ਅਸੀਂ ਤੇਲ ਨਾ ਲਈਏ, ਅਸੀਂ ਆਪਣਾ ਵਪਾਰ।
ਉਹਦੇ
ਦੇਖੋ, ਇਹ ਇੱਕ ਕਿਸੇ ਕੰਟਰੀ ਨਾਲ ਸਾਡਾ ਵਪਾਰ 60 ਸਾਲਾਂ ਦਾ ਚੱਲਦਾ ਹੈ ਜਾਂ ਕਿੱਦਾਂ, ਅਸੀਂ ਆਪਣੇ ਰਿਲੇਸ਼ਨਸ਼ਿਪ, ਅਸੀਂ ਹਰ ਇੱਕ ਚੀਜ਼ ਵੇਖਣੀ ਹੈ। ਜਿਹੜਾ ਸਾਡੇ ਨਾਲ ਸਟੈਂਡ ਕਰਦਾ ਹੈ ਮਾੜੇ ਚੰਗੇ ਟਾਈਮ ਤੇ, ਅਸੀਂ ਆਪਣੇ ਉਹਨੂੰ ਸਾਥੀ ਨੂੰ ਕਿੱਦਾਂ ਛੱਡ ਦਈਏ ਜੀ? ਤੇ ਫਿਰ ਅਸੀਂ ਕਿਸੇ ਦਾ ਡਿਕਟੇਟ ਕਿਉਂ ਮੰਨੀਏ? ਜਿਹੜੀ ਚੀਜ਼ ਅਸੀਂ ਸੈਲਫ ਸਫੀਸ਼ੀਐਂਟ ਹੈ। ਅੱਜ ਇੰਡੀਆ ਦੀ ਗਰੋਥ ਨੂੰ ਕੋਈ ਬਰਦਾਸ਼ਤ ਨਹੀਂ ਕਰ ਪਾ ਰਿਹਾ। ਅੱਜ ਅਮਰੀਕਨ ਪ੍ਰੈਜ਼ੀਡੈਂਟ ਜਿਹੜੇ ਨੇ, ਤੁਸੀਂ ਕੀ ਸਮਝਦੇ ਹੋ ਵੀ ਜਿਹੜੀ ਸਾਡੀ ਅੱਜ ਅਸੀਂ third biggest economy of the world ਬਣ ਕੇ ਆ ਰਹੇ ਹਾਂ, ਤੇ ਦੂਜਿਆਂ ਨੂੰ ਚੰਗਾ ਥੋੜਾ ਲੱਗਦਾ ਹੈ। ਭਾਰਤ ਜਿਹੜੀ ਜਿਹੜੀ ਚੀਜ਼ ਦੇ ਨਾਲ ਤਰੱਕੀ ਕਰ ਰਿਹਾ, that is why ਅਸੀਂ ਹੁੰਦੇ ਪਾਕਿਸਤਾਨ ਵਰਗੀ ਜਗ੍ਹਾ ਤੇ ਉਹਨਾਂ ਨੇ ਜੋ ਮਰਜ਼ੀ ਕਰਾ ਲੈਂਦੇ ਉਹਨਾਂ ਕੋਲ।
ਸਰ, ਇਹਦੇ ਜਿਹੜਾ ਤੁਸੀਂ
ਕੱਚੇ ਤੇਲ ਦੀਆਂ ਕੀਮਤਾਂ ਨੂੰ ਲੈ ਕੇ ਤੁਸੀਂ ਗੱਲ ਕੀਤੀ, ਰਸ਼ੀਆ ਦੀ ਗੱਲ ਕੀਤੀ, ਉਹ ਕਹਿੰਦੇ ਜਦੋਂ ਤਾਂ 160 65 ਰੁਪਏ ਕੱਚੇ ਤੇਲ ਦੀਆਂ ਕੀਮਤਾਂ ਸੀਗੀਆਂ, ਉਦੋਂ ਪੈਟਰੋਲ ਦਾ ਰੇਟ ਸੀਗਾ 60 ਰੁਪਏ, 65 ਰੁਪਏ। ਹੁਣ ਜਦ ਕਿ ਰੇਟ ਹੈਗਾ 65 ਰੁਪਏ ਤੋਂ ਲੈ ਕੇ 70 ਰੁਪਏ, ਤਾਂ ਹੁਣ ਤੇਲ 95 ਰੁਪਏ।
ਦੇਖੋ, ਇਹ ਸੁਣੋ ਸੁਣੋ, ਇਹ ਹਰ ਵਾਰ ਹਰ ਸਰਕਾਰ ਨੇ ਜਦੋਂ ਤੇਲ ਦੀਆਂ ਗੱਲਾਂ ਕਰਦੇ ਆ ਵੀ ਕੱਚਾ ਤੇ ਆਪਾਂ ਕਿਉਂ ਇੰਨੇ ਰੇਟ ਤੇ ਵੇਚਦੇ ਆ। ਦੇਖੋ, ਜਦੋਂ ਤੁਸੀਂ ਕੰਟਰੀ ਨੂੰ ਅਗਾਂਹ ਵਧਾਉਣਾ ਹੈ, ਤੁਹਾਨੂੰ ਬਾਕੀ ਚੀਜ਼ਾਂ ਦੇ ਉੱਤੇ ਜਦੋਂ ਤੁਸੀਂ ਕੰਸੈਸ਼ਨਸ ਮੰਗਦੇ ਹੋ ਤੇ ਕੰਸੈਸ਼ਨਸ ਕਿੱਥੋਂ ਦੇਣੇ ਨੇ? ਤੇ ਜਿਹੜਾ ਚੀਜ਼ ਸਾਨੂੰ ਪਤਾ ਹੈ ਵੀ ਜਿਹੜਾ ਬੰਦਾ ਉਸ ਚੀਜ਼ ਨੂੰ ਅਫੋਰਡ ਕਰ ਸਕਦਾ ਹੈ, ਅਸੀਂ ਗਰੀਬ ਦੇ ਉੱਤੇ ਤੇ ਕਦੀ ਭਾਰ ਨਹੀਂ ਪਾਇਆ।
ਤਾਂ ਸਰ, ਅਸਰ ਤਾਂ ਗਰੀਬਾਂ ਤੇ ਉਹਨਾਂ ਤੋਂ ਤੇਲ ਦੀਆਂ ਕੀਮਤਾਂ ਵੱਧਦੀਆਂ ਨੇ, ਪੈਟਰੋਲ ਡੀਜ਼ਲ ਵੱਧਦਾ ਵਾ, ਜਿਹੜੇ ਉਹਨੂੰ ਲੈ ਕੇ ਆਉਂਦੇ ਨੇ, ਗੁੱਡਸ ਨੂੰ ਲੈ ਕੇ ਆਉਂਦੇ ਨੇ, ਟਰੱਕ ਲੈ ਕੇ ਆਉਂਦੇ ਨੇ, ਤਾਂ ਉਹ ਅਸਰ ਤਾਂ ਸਿੱਧਾ ਮਹਿੰਗਾਈ ਦਾ ਰਾਸ਼ਨ ਦੇ ਉੱਤੇ ਹੀ ਪੈਂਦਾ ਨਾ ਉਸ ਚੀਜ਼ ਦਾ।
ਨਹੀਂ, ਰਾਸ਼ਨ ਤੇ ਕੋਈ ਨਹੀਂ ਪੈਂਦਾ। ਤੁਸੀਂ ਪਲੀਜ਼ ਟਰਾਈ ਟੂ ਅੰਡਰਸਟੈਂਡ। ਤੇਲ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਤੁਸੀਂ ਅੱਜ ਤੋਂ 50 ਸਾਲ ਦਾ ਤੁਸੀਂ ਡਾਟਾ ਕੱਢ ਕੇ ਵੇਖੋ, ਇਹ ਸਰਕਾਰ ਦਾ ਨਾ ਵੇਖੋ। ਜਦੋਂ ਜਦੋਂ ਤੇਲ ਦੀ ਕੀਮਤਾਂ ਘਟੀਆਂ ਨੇ ਜਾਂ ਵਧੀਆਂ ਨੇ, ਤੇਲ ਦਾ ਟ੍ਰੈਂਡ ਅਸੀਂ ਹਮੇਸ਼ਾ ਸਾਡਾ ਐਜ਼ it is ਅਸੀਂ ਉੱਥੇ ਨਾਰਮਲ ਰੱਖਿਆ। ਰੀਜ਼ਨ ਕੀ ਹੈ ਵੀ ਜਦੋਂ ਤੁਸੀਂ ਕੰਟਰੀ ਦੀ ਤਰੱਕੀ ਕਰਨੀ ਹੈ ਤੇ ਤੁਸੀਂ ਡਿਫਰੈਂਟ ਰੇਟ ਦੇ ਵਿੱਚ ਤੁਹਾਨੂੰ ਕਿੱਥੋਂ ਪੈਸਾ ਆਉਂਦਾ ਮੈਕਸਿਮਮ? ਇਹਦੇ GST ਦੇ ਹੁੰਦਾ ਹੈ ਜਾਂ ਇਹਨਾਂ ਦੇ ਟੈਕਸਸ ਚੋਂ ਆਉਂਦਾ ਤੇ ਆਇਲ ਦੇ ਟੈਕਸਸ ਚੋਂ ਆਉਂਦਾ। ਤੇ ਅਸੀਂ ਕਿਤੇ ਨਾ ਕਿਤੇ ਐਗਰੀਕਲਚਰ ਨੂੰ ਅਸੀਂ ਉਹਨਾਂ ਨੂੰ ਉਹਦੇ ਕੰਸੈਸ਼ਨਸ ਦਿੰਦੇ ਆ, ਗਰੀਬਾਂ ਦੇ ਘਰ ਬਣਾਉਂਦੇ ਆ, ਸਭ ਕੁਝ ਚੀਜ਼ਾਂ ਹੁੰਦੀਆਂ। ਸਰਕਾਰ ਨੇ ਤੇ ਉਹ ਵੇਖਣਾ ਓਵਰਆਲ ਵੀ ਜਿਹਦੇ ਵਿੱਚੋਂ ਜੇ ਅਸੀਂ ਇਹਦਾ ਹੀ ਦੇਖ ਕਰ ਦਈਏ ਵੀ ਜੀ ਇਹਦੀ ਫਲੈਕਚੁਏਟ ਕਰ ਦਈਏ ਕੀਮਤਾਂ ਦਾ, ਤੇ ਫਿਰ ਤੁਹਾਡੇ ਬਾਕੀ ਜਿਹੜੀਆਂ ਚੀਜ਼ਾਂ ਦੇ ਕੰਸੈਸ਼ਨਸ ਮੰਗਾ, ਸਾਨੂੰ ਆਮਦਨ ਕਿੱਥੋਂ? ਅਸੀਂ ਵੇਖਣਾ ਉਸ ਆਮਦਨ ਦਾ ਭਾਰ ਕੀ ਇੱਕ ਗਰੀਬ ਨੂੰ ਪੈ ਰਿਹਾ। ਜੇ ਤੇ ਇੱਕ ਗਰੀਬ ਨੂੰ ਪੈ ਰਿਹਾ ਵੀ ਫਿਰ ਤੇ ਸਰਕਾਰ ਉਹਦਾ ਦੇ ਦੇ, ਅਸੀਂ ਅਫੋਰਡ ਕਰ ਸਕਦੇ ਹਾਂ, ਤੇ why not we give concession to other people also? ਤੋਂ ਇਹ ਇੱਕ ਹਰ ਗਵਰਨਮੈਂਟ ਦਾ ਤਰੀਕਾ ਕਾਰ ਹੈ ਸਰਕਾਰਾਂ ਚਲਾਉਣ ਦਾ।
ਬਾਜਵਾ ਸਾਹਿਬ, ਵਪਾਰੀ ਵਰਗ ਇਹ ਕਹਿੰਦਾ, ਕਹਿੰਦੇ 5% ਨੂੰ ਫਾਇਦਾ ਦਿਵਾਉਣ ਦੇ ਲਈ 95% ਵਪਾਰੀਆਂ ਨੂੰ ਦੱਬਿਆ ਜਾ ਰਿਹਾ ਹੈ। ਜਿਹੜਾ ਮਾਲ ਕਹਿੰਦੇ ਆਰਡਰ ਤੇ ਤਿਆਰ ਕੀਤਾ ਗਿਆ ਹੈ, ਜਿਹੜਾ ਮਾਲ ਨੂੰ ਤਿਆਰ ਤੇ ਜਿਹੜਾ ਭੇਜਣਾ ਹੈ, ਉਹ ਲੋਕ ਕੀ ਕਰਨਗੇ? ਕਰੋੜਾਂ ਦਾ ਜਿਹੜਾ ਉਹਨਾਂ ਦਾ ਸਮਾਨ ਹੈ, ਉਹ ਹਜ਼ਾਰਾਂ 'ਚ ਰਹਿ ਜਾਣਾ।
ਕਿਹੜੀ ਚੀਜ਼ ਦੀ ਗੱਲ ਕਰ ਰਹੇ ਹੋ?
ਜਿੰਨੇ ਵੀ ਵਪਾਰੀ ਵਰਗ ਨੇ।
ਹਾਂ।
ਜਿਹੜੇ ਕਹਿੰਦੇ ਉਹਨਾਂ ਦੇ ਆਰਡਰ ਹੁੰਦੇ ਨੇ, ਕਾਪੀਰਾਈਟ ਹੁੰਦਾ ਇੱਕ ਵੀ ਤੁਸੀਂ ਮਾਲ ਬਾਹਰ ਨਹੀਂ ਵੇਚ ਸਕਦੇ। ਜਿਨ੍ਹਾਂ ਦੇ ਮਾਲ ਪਹਿਲੇ ਹੀ ਤਿਆਰ ਕੀਤਾ ਹੋਇਆ, ਜਿਨ੍ਹਾਂ ਦੇ ਆਰਡਰ ਆਏ ਹੋਏ ਸੀ, ਉਹਨੂੰ 50% ਦੇ ਹਿਸਾਬ ਨਾਲ ਜੇ ਭੇਜਣਗੇ ਤਾਂ ਉਹ ਕੀ ਕਰਨਗੇ?
ਨਹੀਂ, ਤੁਸੀਂ ਪੁਰਾਣਾ ਜਿਹੜਾ ਜਿਹੜਾ ਅਮਰੀਕਾ ਦੇ ਨਾਲ ਹੈ ਜਿਹੜਾ, ਉਹ ਤੇ ਭਾਈ ਜਾਂ ਤਾਂ ਫਿਰ ਲੰਮੇ ਪੈ ਜਾਈਏ, ਜਾਂ ਤੇ ਲੰਮੇ ਪੈ ਜਾਈਏ, ਆਪਾਂ ਮੰਨ ਲਈਏ ਵੀ ਅਮਰੀਕਾ ਜੋ ਕਹਿੰਦਾ ਵੀ ਅਸੀਂ ਉਹਨੂੰ ਮੰਨ ਲਈਏ, ਤੇ ਜੇ ਨਹੀਂ ਕਰੇਗਾ, ਥੋੜਾ ਬਹੁਤੇ ਘਾਟੇ ਵਾਧੇ ਤੇ ਸਾਰਿਆਂ ਨੂੰ ਸਹਿਣੇ ਪੈਣ।
ਹਾਂਜੀ।
ਦੇਖੋ, ਦੇਸ਼ ਪਹਿਲੇ, ਇੱਕ ਮੇਰੀ ਗੱਲ ਨੂੰ ਸਮਝ ਲਓ, ਦੇਸ਼ ਪਹਿਲੇ ਹੈ। ਇਹ ਚੀਜ਼ਾਂ ਕਮੋਡਿਟੀਜ਼ ਦਾ ਫਰਕ ਪੈਂਦਾ ਹੈ, ਮੈਂ ਮੰਨਦਾ। ਉਹਦੇ ਤੁਹਾਡੇ ਆਪਣਾ ਸਟਾਕਸ ਦੇ ਵਿੱਚ ਫਰਕ ਪਿਆ, ਤੁਹਾਡੇ ਹਰ ਚੀਜ਼ ਦੇ ਉੱਤੇ ਫਰਕ ਪਿਆ, ਪਰ ਕੀ ਅਸੀਂ ਆਪਣੇ ਉਸ ਚੀਜ਼ ਨੂੰ ਆਪਾਂ ਮੰਨ ਲਈਏ, ਈਨ ਮੰਨ ਲਈਏ ਅਮਰੀਕਾ ਸਾਹਮਣੇ ਵੀ ਚੰਗਾ ਜੀ ਛੱਡ ਦਿਓ, ਫਿਰ ਤਾਂ ਤੁਹਾਨੂੰ ਬਹੁਤ ਫਾਇਦਾ ਹੋਊਗਾ। ਠੀਕ ਹੈ, we have to see our country first and that is what Modi ji has done, that is commendable.
Bajwa Sahib, ਜਿਹੜਾ ਮੇਨ ਕੰਸਰਨ ਵਪਾਰੀ ਵਰਗ ਦਿਖਾ ਰਿਹਾ, ਉਹ ਕਹਿ ਰਹੇ ਕਿ ਜਿਹੜਾ ਫਾਇਦਾ ਹੈਗਾ ਉਹ ਅਡਾਨੀ ਅੰਬਾਨੀ ਨੂੰ ਹੀ ਦਿੱਤਾ ਜਾ ਰਿਹਾ, because ਜਿਹੜਾ ਰਸ਼ੀਅਨ ਆਇਲ ਹੈ ਉਹ ਕੰਪਨੀਆਂ ਨੇ ਉਹੀ ਉਹਨਾਂ ਨੂੰ ਹੀ ਮੇਨਟੇਨ ਕਰਨ ਵਾਸਤੇ, ਉਹਨਾਂ ਨੂੰ ਹੀ ਬੈਨੀਫਿਟ ਕਰਵਾਉਣ ਵਰਲਡ ਐਮਐਸਐਮਈ ਫੋਰਮ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ।
ਕੌਣ ਕਹਿ ਰਿਹਾ ਹੈ? ਕੌਣ ਕਹਿ ਰਿਹਾ ਹੈ? ਮੇਰੀ ਇੱਕ ਗੱਲ ਸੁਣ ਲਓ, ਤੁਹਾਨੂੰ ਇਹ ਆਪੋਜੀਸ਼ਨਸ ਵਾਲੇ ਜਿਹੜੇ ਹੋਣਗੇ ਨਾ, ਇਹੋ ਹੀ ਕਹਿਣਗੇ, ਕਿਉਂਕਿ ਉਹ ਤੁਹਾਨੂੰ ਚਾਹਣਗੇ ਵੀ ਤੁਸੀਂ ਨੀਵੇਂ ਹੋ ਜਾਓ ਤੇ ਅਸੀਂ ਭੰਡੀਏ ਵੀ ਕੱਲ ਨੂੰ ਵੇਖੋ ਜੀ ਆਹ ਕੰਪਰੋਮਾਈਜ਼ ਕਰ ਗਏ ਜੀ, ਇੱਥੇ ਫਲਾਣੀ ਗੱਲ ਹੋ ਗਈ ਜੀ। ਅਸੀਂ ਦੇਸ਼ ਦੀ ਚੀਜ਼ ਵੇਖਣੀ ਹੈ। ਕੋਈ ਅਸੀਂ ਅੰਬਾਨੀ ਅਡਾਨੀ ਨੂੰ ਕੋਈ ਇਹੋ ਜਿਹੀ ਗੱਲ ਨਹੀਂ ਹੈ। ਬਾਕੀ ਆ ਭਾਰਤ ਪੈਟਰੋਲੀਅਮ ਹੈ, ਇੰਡੀਅਨ ਆਇਲ ਕਾਰਪੋਰੇਸ਼ਨ ਹੈ, ਇਹ ਗੱਲਾਂ ਕਹਿਣ ਨੂੰ ਹੁੰਦੀਆਂ ਨੇ ਵੀ ਜੀ ਉਹਨਾਂ ਨੂੰ ਤੁਸੀਂ ਫਾਇਦਾ ਪਹੁੰਚਾ ਰਹੇ ਹੋ ਜਾਂ ਇਹ ਗੱਲ ਕਰ ਰਹੇ ਹੋ। ਇਹੋ ਜਿਹੀ ਕੋਈ ਗੱਲ ਨਹੀਂ। ਆਪਾਂ ਨੂੰ ਇੱਕ ਗੱਲ ਸਮਝਣੀ ਚਾਹੀਦੀ ਹੈ ਵੀ ਜੇ ਆਪਾਂ ਸਹੀ ਮਾਇਨੇ ਦੇ ਵਿੱਚ ਇੱਕ ਇੰਡੀਅਨ ਆ, ਸਾਨੂੰ ਸਾਡੇ ਦੇਸ਼ ਪਹਿਲੇ ਚਾਹੀਦਾ ਹੈ। ਇਹ ਚੀਜ਼ਾਂ ਤੇ ਜਿਹੜੀ ਚੀਜ਼ ਹੈ ਨਾ, ਅੱਜ ਜਿਹੜਾ ਵਿਸ਼ਾ ਆਪਾਂ ਗੱਲ ਕਰ ਰਹੇ ਹਾਂ, ਅਸੀਂ ਇਹ ਕਰ ਰਹੇ ਹਾਂ ਵੀ ਕੀ ਵੈਦਰ ਅਸੀਂ ਫਿਰ ਸਾਨੂੰ ਉਹ ਜਿਹੜਾ ਟੈਰਿਫ ਸੀ ਉਹ ਮੰਨ ਲੈਣਾ ਚਾਹੀਦਾ ਸੀ ਵੀ ਅਸੀਂ ਵੀ ਨਹੀਂ ਜੀ ਅਸੀਂ ਕਰ ਲੈਂਦੇ ਆ ਸਾਰਾ ਕੁਝ, ਤੇ ਜੇ ਉਹ ਕਰ ਲੈਂਦੇ ਫਿਰ ਕੀ ਕਰੇ ਮੋਦੀ ਕਮਜ਼ੋਰ ਬੜਾ ਜੀ।
ਬਾਜਵਾ ਸਾਹਿਬ, ਟਰੰਪ ਦੇ ਤਾਂ ਮੋਦੀ ਦੇ ਰਿਲੇਸ਼ਨ ਬਹੁਤ ਵਧੀਆ ਸੀ, ਐਸੀ ਕੀ ਨੌਬਤ ਆਈ ਕਿ ਜਿਹੜਾ ਇੱਕਦਮ ਅਚਾਨਕ ਟੈਰਿਫ ਦੇ ਵਿੱਚ ਵਾਧਾ ਕਰਨਾ ਪਿਆ?
ਇਦਾਂ ਤੇ ਮੋਦੀ ਜੀ ਦਾ ਉਹ ਮਸਕ ਨਾਲ ਬਹੁਤ ਚੰਗੇ ਰਿਲੇਸ਼ਨ ਸੀ ਟਰੰਪ ਜੀ ਦੇ। ਉਹ ਕੀ ਹੋ ਗਿਆ ਜੀ, ਇੱਕ ਮਹੀਨੇ 'ਚ ਹੋ ਗਿਆ। ਟਰੰਪ ਜੀ ਦਾ ਆਪਣਾ ਟੈਂਪਰਾਮੈਂਟ ਹੈ। ਉਹ ਅੱਜ ਦੀ ਸਿਸਟਮ ਨੂੰ ਵੇਖ ਕੇ ਵੀ ਕਿਸੇ ਨੂੰ ਕਦੀ ਉਹਨਾਂ ਨੇ ਕੋਈ ਹਰ ਵੇਲੇ ਉਹਨਾਂ ਨੇ ਪੁੱਠੇ ਸਮੇਂ ਪੁੱਠਾ ਜਵਾਬ ਦੇਣਾ ਹੈ। ਤੇ ਉਸ ਚੀਜ਼ ਨੂੰ ਤੁਸੀਂ ਦੇਖੋ, one must analyse a leadership quality ਵੀ ਇੱਕ ਬੰਦਾ ਹੁੰਦਾ ਹੈ, ਇੱਕ ਦੇਸ਼ ਦਾ ਪ੍ਰਧਾਨ ਪ੍ਰੈਜ਼ੀਡੈਂਟ ਹੈ, ਉਹ ਦੁਨੀਆ ਨੂੰ ਨਾਲ ਲੈ ਕੇ ਤੁਰਨਾ ਚਾਹੁੰਦਾ। ਇੱਕ ਹੁੰਦਾ ਵੀ ਮੈਂ ਤੁਹਾਡੇ 'ਚ ਵਿਘਨ ਪਾਣਾ ਹੀ ਪਾਣਾ।
ਤੇ ਮੈਂ ਬਹੁਤਾ ਨਾ ਮੇਰੇ ਕੋਲ ਕਹਾਓ ਜਿਹੜੀਆਂ ਚੀਜ਼ਾਂ ਨੇ, ਜਿਹੜਾ ਬੰਦਾ ਆਪਣੇ ਐਲਨ ਮਸਕ ਨਾਲ ਨਹੀਂ ਰਹਿ ਸਕਦਾ, ਜਿਹਨੇ ਬਿਲੀਅਨ ਡਾਲਰਸ ਲਾਏ ਉਹਦੀ ਇਲੈਕਸ਼ਨ ਜਿੱਤਣ ਦੇ, ਤੇ ਉਹਨੂੰ ਉਹਨਾਂ ਨੇ ਝਾੜ ਕੇ ਪਰੇ ਮਾਰਿਆ। ਬਾਕੀ ਤੇ ਤੁਸੀਂ ਦੇਸ਼ਾਂ ਨਾਲ ਤੇ ਉਹਨਾਂ ਦੀ ਕਿੱਦਾਂ ਰਹਿ ਗਈ, ਉਹਦਾ ਸਵਾਲ ਤੇ ਜਵਾਬ ਤੁਸੀਂ ਦਿਓ।
ਬਾਜਵਾ ਸਾਹਿਬ, ਇੱਕ ਗੱਲ ਮੈਂ ਪੁੱਛਣਾ ਚਾਹ ਰਿਹਾ ਸੀਗਾ ਕਿ ਨਰਿੰਦਰ ਮੋਦੀ ਜੀ ਨੇ ਇੱਕ ਜਿਹੜਾ ਬਿਆਨ ਦਿੱਤਾ ਕਿ ਵੀ ਦੇਸ਼ ਹਿੱਤ ਲਈ ਪਹਿਲਾਂ ਮੈਂ ਹੈਗਾ, ਬਟ ਉਹਨਾਂ ਨੇ ਕਿਹਾ ਭਾਵੇਂ ਮੇਰਾ ਕੋਈ ਪਰਸਨਲ ਨੁਕਸਾਨ ਹੋਵੇ।
ਹਾਂਜੀ,
ਉਹਨਾਂ ਨੇ ਪਰਸਨਲ ਨੁਕਸਾਨ ਕਿਸ ਸੈਂਸ 'ਚ ਕਿਹਾ?
ਪਰਸਨਲ ਨੁਕਸਾਨ ਹੁੰਦਾ ਹੈ।
ਉਹਨਾਂ ਨੂੰ ਲੱਗਦਾ ਕਿ ਅਟੈਕ ਵਗੈਰਾ ਨਾ ਹੋ ਜਾਏ?
ਉਹ ਨਹੀਂ, ਇਹੋ ਜਿਹੀਆਂ ਗੱਲਾਂ ਕੋਈ ਪਰਸਨਲ ਨੁਕਸਾਨ ਜਾਨੀ ਇਹੋ ਜਿਹੀ ਨਹੀਂ ਗੱਲ ਹੁੰਦੀ। ਮਤਲਬ ਹੁੰਦਾ ਪਾਰਟੀ ਦਾ ਕੋਈ ਉਸ ਚੀਜ਼ ਦੇ ਨੂੰ ਲੈ ਕੇ ਵੀ ਪਰਸਨਲ ਪਾਰਟੀ ਨੂੰ ਕੋਈ ਨੁਕਸਾਨ ਹੋ ਸਕਦਾ, ਪਰ ਮੈਂ ਦੇਸ਼ ਦੀ ਉਸ ਚੀਜ਼ ਨੂੰ ਹਮੇਸ਼ਾ ਬਰਕਰਾਰ ਰੱਖਾਂਗਾ। ਮੇਰਾ ਨੁਕਸਾਨ ਹੋ ਜੇ ਕੋਈ ਗੱਲ ਨਹੀਂ।